ਅੱਜ ਦੀ ਸਟ੍ਰਾਈਕ ਕੀਤੀ ਗਈ ਹੈ, ਇਹਦਾ ਕਾਰਨ ਹੈਗਾ ਹੈ ਕਿ ਕੁਝ ਦਿਨ ਪਹਿਲੇ ਸਾਡੇ ਐਡਵੋਕੇਟ ਨੇ ਮਿਸਟਰ ਮਨਦੀਪ ਸਿੰਘ ਸਚਦੇਵ, ਉਹਨਾਂ ਨੂੰ ਇੱਕ ਐਕਸਟੋਰਸ਼ਨ ਦੀ ਕਾਲ ਆਈ। ਇੱਕ ਕੈ- ਕੈਨੇਡਾ ਤੋਂ ਹੈ ਇੱਕ ਸੰਦੀਪ ਸਿੰਘ। ਉਹਨਾਂ ਨੇ ਇਹਨਾਂ ਨੂੰ ਇਹਨਾਂ ਨੂੰ WhatsApp ਤੇ, ਇਹਨਾਂ ਇੰਸਟਾਗ੍ਰਾਮ ਤੇ ਔਰ ਜਿਹੜੇ ਬਾਕੀ ਫੇਸਬੁੱਕ ਤੇ ਇਹਨਾਂ ਨੂੰ ਕੰਟੈਕਟ ਕੀਤਾ, ਚੈਟਿੰਗ ਵਗੈਰਾ ਸਟਾਰਟ ਕੀਤੀ, ਜਿਹਦੇ ਵਿੱਚ ਉਹਨਾਂ ਨੇ ਇਹਨਾਂ ਕੋਲੋਂ ਪਹਿਲੇ ਜਿਹੜਾ ਹੈਗਾ ਡੇਢ ਲੱਖ ਰੁਪਏ ਦੀ ਡਿਮਾਂਡ ਕੀਤੀ। ਉਹਦੇ ਰਿਗਾਰਡਿੰਗ ਜਦ ਇਹ ਮੈਟਰ ਸੀਗਾ, because there was extortion, there was a threat. Even ਉਹਨੇ ਇੱਥੇ ਤੱਕ ਕਿਹਾ ਕਿ ਜੇ ਤੁਸੀਂ ਜਿਹੜੀ ਸਾਡੀ ਨਹੀਂ ਸੁਣੋਗੇ, ਤੁਹਾਡੀ ਫੈਮਿਲੀ ਨੂੰ ਵੀ ਹਰਟ ਕਰਾਂਗੇ ਔਰ ਉਹਨਾਂ ਨੂੰ ਵੀ ਨੁਕਸਾਨ ਪਹੁੰਚਾਵਾਂਗੇ। The matter was immediately reported to the police. Session ਜੱਜ ਸਾਹਿਬ ਦੀ ਨੌਲੇਜ ਵਿੱਚ ਮੈਟਰ ਅਸੀਂ ਲੈ ਕੇ ਆਏ ਹਾਂ। ਉਸ ਤੋਂ ਬਾਅਦ ਪੁਲਿਸ ਨੇ ਜਿਹੜੀ ਹੈ ਇਹਦੇ ਵਿੱਚ ਇੱਕ ਐਫ ਆਈ ਆਰ ਕੀਤੀ, ਪਰ ਸਾਡੀ ਜਿਹੜੀ ਐਫ ਆਈ ਆਰ ਹੈ, ਉਹ ਵੀ ਇਹਨਾਂ ਨੇ ਜਿਹੜੇ ਸੈਕਸ਼ਨ ਹੈ, ਉਸ ਐਫ ਆਈ ਆਰ ਪੂਰੇ ਨਹੀਂ ਲਗਾਏ। ਉਸ ਤੋਂ ਬਾਅਦ ਜਿਹੜਾ ਹੈ ਇੱਕ ਜਿਹੜਾ ਅਕਿਊਜ਼ਡ ਹੈ, ਕਿਉਂਕਿ ਇਹਨਾਂ ਨੇ ਅਸੀਂ ਕੀ ਕੀਤਾ, ਜਿਹੜਾ ਐਫ ਆਈ ਆਰ ਹੋ ਗਈ, ਅਸੀਂ ਸੀ ਕਿ ਜਿਹੜਾ ਉਹਨਾਂ ਦਾ ਸੀ ਕਿ ਇੱਕ ਸਾਡਾ ਇੱਕ ਬੰਦਾ ਆਏਗਾ ਜਿਹੜਾ ਤੁਹਾਡੇ ਕੋਲ ਪੇਮੈਂਟ ਕਲੈਕਟ ਕਰੇਗਾ। Then what we did is ਕਿ ਅਸੀਂ ਉਹਦੇ ਤੇ ਪੂਰਾ ਟਰੈਪ ਲਗਾਇਆ ਔਰ ਜਦ ਇਹਦੇ ਵਿੱਚੋਂ ਇੱਕ ਸੈਮ ਕੁਆਤਰਾ ਨਾਮ ਦਾ ਹੈਗਾ ਜਿਹੜਾ ਕਿ ਉਹ ਇਹਨਾਂ ਕੋਲ ਆਪਣੇ ਦੇ ਆਫਿਸ ਆਇਆ, ਜਿੱਥੇ ਇਹਨਾਂ ਕੋਲ ਰੈਂਸਮ ਦੀ ਅਮਾਉਂਟ ਲੈਣ ਆਇਆ। ਟਰੈਪ ਲਗਾਇਆ, ਸੀਆਈਏ ਸਟਾਫ ਨੂੰ ਬੁਲਾਇਆ ਗਿਆ, ਉਹਨਾਂ ਨੂੰ ਆ ਕੇ ਉਹਨਾਂ ਦੀ ਅਸੀਂ ਉਸ ਵੇਲੇ ਹੀ ਪੁਲਿਸ ਨੂੰ ਅਰੈਸਟ ਪਾਇਆ ਔਰ ਪੁਲਿਸ ਨੇ ਉਹਨਾਂ ਨੂੰ ਡਿਟੇਨ ਕੀਤਾ। ਬਟ ਅਟਰ ਸਰਪ੍ਰਾਈਜ਼ ਕਿ ਜਿਹੜਾ ਉਹ ਬੰਦਾ ਹੈ, ਜਿਹੜਾ ਹੈ ਨੈਕਸਟ ਡੇ ਹੈ ਉਹਨੂੰ ਰਿਲੀਜ਼ ਕਰਤਾ ਗਿਆ, ਇਹ ਕਹਿ ਕੇ ਇਨੋਸੈਂਟ ਹੈ। ਅਸੀਂ ਉਸ ਵੇਲੇ ਕਿਹਾ ਕਿ ਜੀ ਜਿਹੜਾ ਬੰਦਾ ਘਰ ਪੈਸੇ ਲੈਣ ਹੀ ਆ ਗਿਆ, how is innocent? ਤੇ ਉਹਨਾਂ ਨੇ ਕਿਹਾ ਜੀ ਆਪਾਂ ਇਨਵੈਸਟੀਗੇਸ਼ਨ ਕੀਤੀ ਹੈ, is a victim. ਅਸੀਂ ਕਿਹਾ ਜੇ ਵਿਕਟਮ ਹੈ ਤੇ ਤੁਸੀਂ ਉਹਦੀ ਇਨਵੈਸਟੀਗੇਸ਼ਨ ਕਰਦੇ। ਪਹਿਲੇ ਹੈ ਕਿ ਪੁ- ਤੁਹਾਨੂੰ ਇੱਕ ਬੰਦਾ ਘਰ ਆ ਗਿਆ, ਪਰਚਾ ਦਰਜ ਕਰੋ, ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰੋ। ਜੇ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਕੋਈ ਲੱਗਦਾ ਹੈ ਕਿ ਕੋਈ ਬੰਦਾ ਨਹੀਂ ਹੈ, ਤਾਂ ਤੁਹਾਡੇ ਕੋਲ ਪੂਰੀ ਪਾਵਰ ਹੈ ਡਿਸਚਾਰਜ ਕਰਨ ਦੀ, ਪਾਵਰ ਉਹਨੂੰ ਛੱਡਣ ਦੀ ਹੈ। ਪਰ ਤੁਸੀਂ ਤੇ ਪਹਿਲੇ ਹੀ ਉਹਨੂੰ ਬਿਨਾਂ ਕੁਝ ਕਾਰਵਾਈ ਕੀਤੇ ਘਰ ਭੇਜਤਾ। ਉਸ ਤੋਂ ਬਾਅਦ ਜਿੱਦਾਂ ਹੀ ਇਹਨਾਂ ਨੇ ਛੱਡਿਆ, ਨੈਕਸਟ ਡੇ ਉਹਨੇ ਜਿਹੜੀ ਹੈਗੀਆਂ ਨੇ ਫੇਸਬੁੱਕ ਔਰ YouTube ਤੇ ਥੋੜੀ ਜਿਹੜੀ ਹੈ defamatory statement about Mister Mandeep Singh Sachdev, ਇਹਨਾਂ ਦੀ ਵਾਈਫ ਔਰ ਬੇਟੀ ਦੇ ਨਾਮ। ਉਸ ਤੋਂ ਬਾਅਦ ਅਸੀਂ ਸੀਪੀ ਆਫਿਸ ਮਿਲੇ। ਅਸੀਂ ਉਸ ਵੇਲੇ ਜਾ ਕੇ ਇਹਨਾਂ ਨੂੰ ਕਿਹਾ ਕੁਆ, ਚਲੋ ਇਹਨਾਂ ਨੇ ਥੋੜੀ ਬਹੁਤ ਕਾਰਵਾਈ ਕੀਤੀ, ਇਹਨਾਂ ਨੇ ਉਹਦੇ ਵਿੱਚ ਉਹ ਸਾਰਾ ਚੀਜ਼ਾਂ ਜਿਹੜੀ ਹੈ ਡਿਲੀਟ ਕੀਤੀਆਂ, ਪਰ ਉਹ ਬੰਦਾ ਇੰਨਾ ਹੈ ਕਿ ਉਹ ਦੁਬਾਰਾ ਨਵੇਂ ਚੈਨਲ ਕ੍ਰੀਏਟ ਕਰ ਲੈਂਦਾ ਹੈ।
ਕਿਸ ਨਾਮ ਤੋਂ ਇਹਨਾਂ ਨੂੰ ਆਇਆ ਸੀ? ਕੋਈ ਨਾਮ ਦੱਸਿਆ ਕਿ ਕੋਈ ਗੈਂਗਸਟਰ ਸੀ ਜਾਂ ਕੋਈ?
ਦੇਖੋ, ਇਹ ਪੁਲਿਸ ਇਨਵੈਸਟੀਗੇਸ਼ਨ ਪਾਰਟ ਹੈ, ਪਰ ਉਹ ਆਪਣਾ ਨਾਮ ਸੰਦੀਪ ਸਿੰਘ ਦੱਸਦਾ ਹੈ। ਉਹਦਾ ਇੱਕ ਚੈਨਲ ਹੈ, ਉਸ ਚੈਨਲ ਵਿੱਚ ਚਲੋ ਇਹ ਤੇ ਹੁਣੇ ਆਏ ਆ, ਪਰ ਉਸ ਚੈਨਲ ਵਿੱਚ ਅਸੀਂ ਬਾਹਰ ਵੀ ਵੈਰੀਫਾਈ ਕੀਤਾ ਹੈ, ਈਵਨ ਚੀਫ ਮਿਨਿਸਟਰ ਨੂੰ, ਪੁਲਿਸ ਆਫੀਸਰਸ ਨੂੰ, ਲੀਡਰਸ ਨੂੰ, ਸਾਰਿਆਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ ਔਰ ਬਹੁਤ ਪਤਾ ਜੋ ਇਸ ਤਰ੍ਹਾਂ ਦੀ ਗੱਲ ਹੈ ਕਿ ਜਿਹੜੀ ਇਸ ਵੇਲੇ ਮੈਂ ਰਿਪੀਟ ਵੀ ਨਹੀਂ ਕਰ ਸਕਦਾ। ਔਰ ਅਸੀਂ ਇਹ ਹੈਰਾਨ ਆ ਕਿ ਜੇ ਦੋ ਇੱਕ ਡੇਢ ਸਾਲ ਤੋਂ ਇਹ ਸਾਰਾ ਪ੍ਰੋਸੈਸ ਚੱਲ ਰਿਹਾ ਹੈ, why the police is sleeping? ਇਹਦੇ ਵਿੱਚ ਅਗਰ ਤੁਸੀਂ ਸੀਐਮ ਨੂੰ ਹੀ ਤੁਸੀਂ ਗਾਲਾਂ ਕੱਢ ਰਹੇ ਹੋ ਜਾਂ ਹੋਰ ਪੋਲੀਟੀਸ਼ੀਅਨਸ ਨੂੰ ਗਾਲਾਂ ਕੱਢ ਰਹੇ ਹੋ, ਵੇਅਰ is N I A?
Police ਨੇ ਹੁਣ ਤੁਹਾਡੇ ਨਾਲ ਕੀ
ਪੁਲਿਸ ਨੇ ਸਾਡੀ ਗ੍ਰੀਵੈਂਸ ਕਿ ਉਹਦਾ ਫਾਦਰ ਹੈ, ਫਾਦਰ ਜਿਹੜਾ ਹੈ ਪੁਲਿਸ ਨੇ ਉਹਨੂੰ ਇਨਵੈਸਟੀਗੇਸ਼ਨ ਕਰ ਰਹੀ ਹੈ। ਅਸੀਂ ਕਹਿ ਰਹੇ ਕਿ ਜੀ ਫਾਦਰ ਹੈ, he has come from the Dubai, ਉਹ ਫਾਦਰ ਇੰਡੀਆ ਵਿੱਚ ਹੈਗਾ, ਤੁਸੀਂ ਉਹਨੂੰ ਕਰੋ, ਉਹਦੀ ਅਰੈਸਟ ਪਾਓ, because he is involved. ਕਿਉਂਕਿ ਫਾਦਰ ਹੈ, ਅਗਰ ਉਹ ਬ- ਬੇਟਾ ਰੈਂਸਮ ਦੀ ਡਿਮਾਂਡ ਕਰਦਾ ਹੈ ਤਾਂ ਉਹਦੇ ਬਿਹਾਫ ਤੇ ਕੋਈ ਤੇ ਇੱਥੋਂ ਪੈਸਾ ਲੈ ਕੇ ਜਾ ਰਿਹਾ ਨਾ। ਇਹ ਪਹਿਲਾ ਕੇਸ ਤੇ ਹੈ ਨਹੀਂ, ਨਕੋਦਰ ਦਾ ਹੀ ਕੇਸ ਵੀ ਆਇਆ, ਹੋਰ ਵੀ ਕੇਸ ਹੈ। ਅਗਰ ਇੱਕ ਬੰਦਾ ਪਿਛਲੇ ਡੇਢ ਦੋ ਸਾਲ ਤੋਂ ਥ੍ਰੈਟਨ ਕਰ ਰਿਹਾ ਤਾਂ ਰੈਂਸਮ ਦੀ ਅਮਾਉਂਟ ਇਕੱਠੀ ਕਰ ਰਿਹਾ, ਤਾਂ ਉਹ ਇਕੱਠੀ ਕਰਕੇ ਕੋਈ ਤੇ ਲੈ ਕੇ ਜਾ ਰਿਹਾ ਇੱਥੋਂ।
ਕੋਈ ਮੈਸੇਜ ਵੀ ਇਹਨਾਂ ਨੂੰ ਆਏ ਨੇ?
ਹਾਂ, ਇਹਨਾਂ ਨੂੰ ਮੈਸੇਜ ਆਏ ਨੇ
ਕੋਈ ਬਲੈਕਮੇਲ ਦੇ ਐਵੇਂ ਕੋਈ ਇਹਨਾਂ ਨੂੰ ਹਰਾਸਮੈਂਟ ਫੋਟੋਆਂ ਦੇ ਜਾਂ ਕੋਈ
ਨਹੀਂ, ਫੋਟੋਆਂ ਦੇ ਨਹੀਂ, ਪਰ ਉਹਨਾਂ ਨੇ ਇਹਨਾਂ ਦੀ ਜਿਹੜੀ ਫੇਸਬੁੱਕ ਦੀ ਫੋਟੋ ਹੈਗੀ ਹੈ ਪਰਸਨਲ, ਉਹ ਚੱਕ ਕੇ ਉਹਨੇ ਉਹਨੂੰ ਪਿੱਛੇ ਬੈਕਗ੍ਰਾਉਂਡ ਤੇ ਰੱਖ ਕੇ ਆਪਣੀ ਉਹਦੇ ਵਿੱਚ ਉਹਨੇ ਜਿਹੜੀ ਗੱਲਾਂ ਕੀਤੀਆਂ, ਜਿਹੜੀਆਂ ਮੈਂ ਇਸ ਵੇਲੇ ਰਿਪੀਟ ਕਰ ਸਕਦਾ, ਉਹ ਵੀਡੀਓ ਡਿਲੀਟ ਹੋ ਗਿਆ।
ਪੁਲਿਸ ਹੁਣ ਪੁਲਿਸ ਕੀ ਕਹਿੰਦੀ?
ਫੋਟੋਆਂ ਵੀ ਭੇਜੀਆਂ ਉਹਨੇ, ਮੇਰੇ ਪਾਪਾ ਦੀ ਵੀ ਭੇਜੀਆਂ, ਮਦਰ ਦੀਆਂ ਵੀ ਭੇਜੀਆਂ, ਸਾਰਿਆਂ ਦੀ ਭੇਜੀਆਂ ਉਹਨੇ ਕਿ ਇਹਨੂੰ ਮੈਂ ਇੱਦਾਂ ਬਦਨਾਮ ਕਰਾਂ।
ਕਿੱਦਾਂ ਅੱਜ ਤੁਸੀਂ ਹੜਤਾਲ ਕਿੱਦਾਂ ਤੁਸੀਂ ਹੜਤਾਲ ਕੀਤੀ ਹੈਗੀ ਹੈ? ਕਿਆ ਪੁਲਿਸ ਦੇ ਸੀਨੀਅਰ ਅਫਸਰ ਕੋਈ ਆਏ ਨੇ ਇੱਥੇ ਤੁਹਾਡੇ ਕੋਲ?
ਨਹੀਂ, ਸੀਨੀਅਰ ਪੁਲਿਸ ਦੇ ਅਫਸਰ ਨਹੀਂ ਆਏ, ਸਾਡੀ ਉਹਨਾਂ ਨਾਲ ਗੱਲਬਾਤ ਜ਼ਰੂਰ ਹੋ ਰਹੀ ਹੈ। ਔਰ ਅਸੀਂ ਇੱਕੋ ਹੀ ਆਪਣੀ ਚੀਜ਼ਾਂ ਹੈਗੀਆਂ, ਇੱਕ ਤੇ ਸਾਡੀ ਹੈ ਕਿ ਫਾਦਰ ਨੂੰ ਉਹਦੇ ਖਿਲਾਫ ਐਫ ਆਈ ਆਰ ਕੀਤੀ ਜਾਏ, ਇੱਕ ਹੈ ਕਿ ਜਿਹੜੇ ਸੈਕਸ਼ਨਸ ਹੈਗੇ ਨੇ ਉਹ ਸਾਰੇ ਲਗਾਏ ਜਾਣ, ਔਰ ਥਰਡ ਸਾਡਾ ਹੈ ਕਿ ਜਿਹੜਾ ਮੈਟਰ ਹੈ ਐਨ ਆਈ ਏ ਜਾਂ ਕਿਸੇ ਨੂੰ ਭੇਜਿਆ ਜਾਏ, ਜਿਹੜੇ ਵੀ not only this issue but the entire issue, ਜਿਹੜੇ ਬਾਕੀ ਪੋਲੀਟੀਸ਼ੀਅਨਸ ਵਗੈਰਾ ਹੈ, ਉਹ ਸਾਰਾ ਕਵਰ ਕਰਕੇ ਉਹਦੇ ਖਿਲਾਫ ਜਿਹੜੀ ਐਨ ਆਈ ਏ ਕਾਰਵਾਈ ਕੀਤੀ ਜਾਏ।
ਸਿਰਫ ਡੇਢ ਲੱਖ ਦੀ ਮੰਗ ਕੀਤੀ ਸੀ ਜਾਂ ਉਸ ਤੋਂ ਹੋਰ ਵੀ ਇਲਾਵਾ ਪੇਮੈਂਟ ਦੀ ਮੰਗ ਕੀਤੀ?
ਉਹਨੇ ਜਿਹੜੀ ਹੈ ਡੇਢ ਲੱਖ ਦੀ ਮੰਗ ਕੀਤੀ ਸੀ।
ਵਿੱਚ ਅੱਤਵਾਦ ਬਹੁਤ ਸਾਲ ਰਿਹਾ। ਉਸ ਪੀਰੀਅਡ ਦੇ ਦੌਰਾਨ ਵੀ ਕਦੀ ਵਕੀਲਾਂ ਨੂੰ ਥ੍ਰੈਟਨਿੰਗ ਨਹੀਂ ਆਈਆਂ, ਕਦੀ ਧਮਕੀਆਂ ਨਹੀਂ ਆਈਆਂ। ਵਕੀਲ ਮੁਕੱਦਮੇ ਵੀ ਲੜਦੇ ਰਹੇ ਨੇ, ਟੈਰਰਿਸਟ ਦੇ ਮੁਕੱਦਮੇ ਵੀ ਲੜਦੇ ਰਹੇ ਨੇ, ਉਹਨਾਂ ਦੇ ਖਿਲਾਫ ਵੀ ਲੜਦੇ ਰਹੇ, ਲੇਕਿਨ ਅੱਜ ਤੱਕ ਕਦੀ ਨਹੀਂ ਹੋਇਆ। ਲੇਕਿਨ ਹੁਣ ਆਪਾਂ ਦੇਖਦੇ ਪਏ ਹਾਂ ਵੀ ਜਿਸ ਤਰ੍ਹਾਂ punjab ਦੇ ਵਿੱਚ ਕਈ ਕਹਿੰਦੇ ਵੀ ਲਾਅ ਐਂਡ ਆਰਡਰ ਬਹੁਤ ਡਿਟੀਰੀਓਰੇਟ ਹੈ, ਮੈਂ ਕਹਾਂਗਾ ਕਿ ਲਾਅ ਐਂਡ ਆਰਡਰ ਰਿਹਾ ਹੀ ਨਹੀਂ punjab ਦੇ ਵਿੱਚ। ਅੱਜ ਹ- ਇੱਕ ਛੋਟੇ ਜਿਹੇ ਇਸ਼ੂ ਦੇ ਵਿੱਚ ਇੱਕ ਸਾਡੇ ਸੀਨੀਅਰ ਵਕੀਲ ਸ਼੍ਰੀ ਮਨਦੀਪ ਸਿੰਘ ਸਚਦੇਵਾ ਜੀ ਨੂੰ ਇੱਕ ਥ੍ਰੈਟਨਿੰਗ ਕਾਲਸ ਆਉਂਦੀਆਂ, ਕੈਨੇਡਾ ਤੋਂ ਬੈਠਾ ਕੋਈ ਸੋ ਕਾਲਡ ਟੈਰਰਿਸਟ ਐਕਟੀਵਿਟੀ। ਇੰਨੀ ਗੱਲ ਦੇ ਉੱਤੇ ਅਸੀਂ ਸਾਰੀ ਜੁਡੀਸ਼ੀਅਲ ਸਿਸਟਮ ਹਿਲ ਗਿਆ। ਔਰ ਇਹ ਸਿਰਫ ਸਿਰਫ ਮਨਦੀਪ ਸਿੰਘ ਸਚਦੇਵਾ ਨੂੰ ਹੀ ਨਹੀਂ, ਇਹ ਸਾਰੀ ਸਾਡੀ ਲਾਇਰ ਕਮਿਊਨਿਟੀ ਤੇ ਲਾਇਰ ਬਰਾਦਰੀ ਦੇ ਉੱਤੇ ਇੱਕ ਥ੍ਰੈਟਨਿੰਗ ਆ ਗਈ ਹੈ। ਔਰ ਇਹ ਸਾਰਾ ਇਸ ਦਾ ਕੌਣ ਕਸੂਰ ਹੈ? ਕਿਉਂਕਿ ਇੱਕੋ ਹੀ ਗੱਲ ਹੈ ਕਿ punjab ਪੁਲਿਸ ਦਾ ਡਰ ਬਿਲਕੁਲ ਇਹਨਾਂ ਗੈਂਗਸਟਰਾਂ ਨੂੰ ਰਿਹਾ ਹੀ ਨਹੀਂ। ਔਰ ਮੈਂ ਰਾਦਰ ਇਹ ਵੀ ਕਹਿਣ 'ਚ ਨਹੀਂ ਅ, ਗੁਰੇਜ਼ ਕਰਾਂਗਾ ਕਿ ਇਹਨਾਂ ਦਾ ਆਪਸ ਦੇ ਵਿੱਚ ਨੈਕਸਸ ਹੈ ਔਰ ਇਸੇ ਕਾਰਨ ਇਹਨਾਂ ਦੇ ਹੌਸਲੇ ਇੰਨੇ ਵੱਧ ਗਏ ਨੇ। ਰੋਜ਼ ਅਸੀਂ ਸੁਣੀਦਾ, ਰੋਜ਼ ਜਦੋਂ ਪੇਪਰ ਸਵੇਰੇ ਪੜ੍ਹੀਦਾ, ਮਰਡਰ, ਡਕੈਤੀ, ਫਿਰੌਤੀ ਆ, ਲੇਕਿਨ ਅੱਜ ਇਹ ਗੱਲਾਂ ਸਾਡੀਆਂ ਜੁਡੀਸ਼ੀਅਲ ਸਿਸਟਮ ਤੇ ਪਹੁੰਚ ਗਈਆਂ। ਇਹ ਬਾਰ ਐਸੋਸੀਏਸ਼ਨ ਕਦੀ ਇਸ ਗੱਲ ਨੂੰ ਬਰਬਾਦ ਅ, ਬਰ- ਅ, ਬਰਦਾਸ਼ਤ ਨਹੀਂ ਕਰੇਗੀ ਔਰ ਇਸ ਮੁੱਦੇ ਨੂੰ ਜਿੱਥੇ ਤੱਕ ਵੀ ਜਾਣਾ ਪਿਆ, ਬਾਰ ਕੌਂਸਲ ਤੱਕ ਜਾਣਾ ਪਿਆ, ਸਟੇਟ ਲੈਵਲ ਤੱਕ ਜਾਣਾ ਪਿਆ, ਅਸੀਂ ਜਾਵਾਂਗੇ। ਸਰਕਾਰ ਕੋਲੋਂ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਵਕੀਲਾਂ ਦਾ ਔਰ ਸਾਰੇ ਜੁਡੀਸ਼ੀਅਲ ਸਿਸਟਮ ਦਾ ਇੱਕ ਸਾਨੂੰ ਪ੍ਰੋਟੈਕਸ਼ਨ ਚਾਹੀਦੀ ਹੈ, ਐਡਵੋਕੇਟ ਪ੍ਰੋਟੈਕਸ਼ਨ ਐਕਟ ਚਾਹੀਦਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਅੱਜ ਸਾਡੀ ਬਾਰ ਐਸੋਸੀਏਸ਼ਨ ਨੇ ਹੜਤਾਲ ਕੀਤੀ ਹੈ ਔਰ ਲੋੜ ਪੈਣ ਦੇ ਉੱਤੇ ਜੇ ਸਾਡੀ ਕਮੇਟੀ ਫੈਸਲਾ ਕਰਦੀ ਹੈ, ਸਟੇਟ ਲੈਵਲ ਤੱਕ ਵੀ ਕਾਲ ਕਰਾਂਗੇ ਔਰ ਇਸ ਮੁੱਦੇ ਨੂੰ ਅਸੀਂ ਐਡੀ ਜਲਦੀ ਨਹੀਂ ਛੱਡਾਂਗੇ।
ਪੁਲਿਸ ਸੁਣਵਾਈ ਨਹੀਂ ਕਰ ਰਹੀ ਤੇ ਆਮ ਜਨਤਾ ਨਾਲ ਕੀ
ਆਮ ਜਨਤਾ ਦੀ ਕਿੱਦਾਂ ਹੋਏਗੀ?
ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਇੱਕ ਸਾਡੀ ਬਾਰ ਦੀ ਇੰਨੀ ਸਟਰੋਂਗ ਬਾਡੀ, ਜਿਨ੍ਹਾਂ ਦੀ ਇੰਨੀ ਯੂਨਿਟੀ ਹੈ, ਇਹਦੀ ਰਿਪਰੈਜ਼ੈਂਟੇਸ਼ਨ ਦੇ ਬਾਅਦ ਇੱਕ ਐਫ ਆਈ ਆਰ ਦਰਜ ਕੀਤੀ ਗਈ, ਮੁਲਜ਼ਮ ਫੜਿਆ ਗਿਆ ਔਰ ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ ਉਸ ਮੁਲਜ਼ਮ ਨੂੰ ਫ੍ਰੀ ਕਰ ਦਿੱਤਾ ਗਿਆ।
ਰਸੂਖ ਕਰਦੇ ਹੋ?
ਉਹਨੂੰ ਇਸ ਕਰਕੇ ਫ੍ਰੀ ਕਰ ਦਿੱਤਾ, ਉਹਦੀ ਡਿਫੈਂਸ ਦੇ ਵਿੱਚ ਇੱਕ ਐਫ ਆਈ ਆਰ ਉਹਦੇ ਕੋਲੋਂ ਰਜਿਸਟਰ ਕਰਵਾ ਦਿੱਤੀ। ਉਹਦੇ ਫਾਦਰ ਨੂੰ ਫੜਿਆ ਗਿਆ, ਉਹਨੂੰ ਛੱਡ ਛੱਡ ਦਿੱਤਾ ਗਿਆ। ਜੇ ਇਹੀ ਗੱਲ ਕਿਸੇ ਪੋਲੀਟੀਕਲ ਲੀਡਰ ਨਾਲ ਹੋਈ ਹੁੰਦੀ, ਜੇ ਸਰਕਾਰੀ ਸਰਕਾਰ ਦੇ ਕਿਸੇ ਵੀ ਪੋਲੀਟੀਕਲ ਵਰਕਰ ਨਾਲ ਹੋਈ ਹੁੰਦੀ, ਤੇ ਉਹਨਾਂ ਸਾਰਿਆਂ ਦੇ ਪਰਿਵਾਰ ਪੁਲਿਸ ਚੱਕ ਕੇ ਲੈ ਆਂਦੀ ਏ, ਉਹਨਾਂ ਦੇ ਜੀਜੇ ਚੱਕ ਕੇ ਲੈ ਆਂਦੀ, ਉਹਨਾਂ ਦੇ ਰਿਸ਼ਤੇਦਾਰ ਚੱਕ ਕੇ ਲੈ ਆਂਦੀ ਏ, ਤੇ ਸਾਡੇ ਵਕੀਲ ਦੇ ਕੇਸ ਦੇ ਵਿੱਚ ਕਿਉਂ ਇੰਨੀ ਢਿੱਲ ਵਰਤ ਰਹੀ ਏ ਪੁਲਿਸ? ਇਹਦਾ ਗੱਲ ਦਾ ਇੱਕ ਕੁਐਸਚਨ ਮਾਰਕ ਏ ਇਹਨਾਂ ਦੀ ਪੁਲਿਸ ਐਡਮਿਨਿਸਟ੍ਰੇਸ਼ਨ ਦੇ ਮੈਨੇਜਮੈਂਟ ਉੱਤੇ ਤੇ ਇਹਨਾਂ ਦੀ ਵਰਕਿੰਗ ਦੇ ਉੱਤੇ।
ਐਡਵੋਕੇਟਾਂ ਵੱਲੋਂ ਸਟ੍ਰਾਈਕ ਕੀਤੀ ਗਈ ਹੈਗੀ ਉਸ।
ਦੇਖੋ, ਬੜੀ ਦਲੇਰੀ ਦੇ ਨਾਲ ਐਸਾ ਸ਼ਖਸ ਇਹ ਸਾਰੇ ਘਟਨਾਕ੍ਰਮ ਦਾ ਸਾਹਮਣਾ ਕਰ ਰਿਹਾ ਹੈ ਜਿੱਥੋਂ ਸੁਸਾਇਟੀ ਨੂੰ ਬੜੀ ਉਮੀਦ ਹੈ, ਕਿਉਂਕਿ ਇੱਕ ਗੱਲ ਸਾਰੇ ਸਰੋਤਾ ਜਾਣ ਕੇ ਰੱਖਣ, ਇਹ ਲੜਾਈ ਹੈ ਨਾ ਜਿਹੜੀ, ਇਹ ਜੰਗ ਹੈ, ਇਹ ਕੋਈ ਮਨਦੀਪ ਸਚਦੇਵਾ ਦੀ ਲੜਾਈ ਨਹੀਂ ਹੈ, ਇਹ ਲੜਾਈ ਸਾਰੇ ਸਮਾਜ ਦੀ ਲੜਾਈ ਹੈ। ਕਿਉਂਕਿ ਨਾਮ ਇਸ ਵੇਲੇ ਮਨਦੀਪ ਸਿੰਘ ਸਚਦੇਵਾ ਦਾ ਆ ਰਿਹਾ ਹੈ, ਲੇਕਿਨ ਇਹ ਲੜਾਈ ਸਾਰੇ ਸਮਾਜ ਦੇ ਖਿਲਾਫ, ਸਾਰੇ ਸਮਾਜ ਵੱਲੋਂ ਲੜੀ ਜਾ ਰਹੀ ਲੜਾਈ ਹੈ। ਸੋ ਸੁਸਾਇਟੀ ਨੂੰ ਇਸ ਲੜਾਈ ਦੇ ਵਿੱਚ ਜੋ ਮਨਦੀਪ ਸਿੰਘ ਸਚਦੇਵਾ ਜੀ ਇਹਦਾ ਸਫ਼ਰ ਕਰ ਰਹੇ ਹੈ ਔਰ ਬੜੀ ਦਲੇਰੀ ਦੇ ਨਾਲ ਇਹਦਾ ਸਾਹਮਣਾ ਕਰ ਰਹੇ ਹੈ, ਸਾਰਿਆਂ ਨੂੰ ਉਹਨਾਂ ਨੂੰ ਇਸ ਲੜਾਈ ਦੇ ਵਿੱਚ ਆਪਣਾ ਸਹਿਯੋਗ ਕਰਨਾ ਚਾਹੀਦਾ ਔਰ ਐਸੇ ਸ਼ਰਾਰਤੀ ਅਸਮਾਜਿਕ ਤੱਤਵਾਂ ਨੂੰ ਇਹਦਾ ਮੂੰਹ ਤੋੜ ਜਵਾਬ ਦੇਣ ਦਾ ਹੁਣ ਸਹੀ ਮੌਕਾ ਹੈ। ਔਰ ਇਹ ਹਾਲਾਤ ਸਾਰੇ ਸਮਾਜ ਨੂੰ ਦੇਖਣ ਦੀ ਲੋੜ ਹੈ ਕਿ punjab ਦੇ ਵਿੱਚ ਜਦੋਂ ਸਾਰੀ ਹੋਪ ਆਸ਼ਾਵਾਂ ਬੰਦ ਹੋ ਜਾਂਦੀਆਂ, ਇੱਕ ਆਮ ਬੰਦਾ ਜਦੋਂ ਨਿਰਾਸ਼ਾ ਨਾਲ ਘਿਰ ਜਾਂਦਾ ਤੇ ਉਦੋਂ ਇੱਕ ਵਕੀਲ ਦੇ ਦਫ਼ਤਰ ਦਾ ਰਸਤਾ ਉਹਨੂੰ ਯਾਦ ਆਉਂਦਾ ਕਿ ਭਾਈ, ਮੈਂ ਇਹਨਾਂ ਕੋਲ ਜਾਵਾਂ, ਹੁਣ ਇਨਸਾਫ ਲੈਣਾ, ਮੇਰੇ ਨਾਲ ਖੜੇ ਹੋਣਗੇ। ਅੱਜ ਉਹੀ ਲੋਕ ਇਸ ਦਾ ਸ਼ਿਕਾਰ ਹੋ ਰਹੇ ਹੈ। ਸਮਾਜ ਨੂੰ ਪੂਰਾ ਸਾਥ ਦੇਣਾ ਚਾਹੀਦਾ ਹੈ ਔਰ ਐਸਾ ਸ਼ਖਸ ਪੂਰੀ ਦਲੇਰੀ ਦੇ ਨਾਲ ਇਹ ਜੰਗ ਲੜ ਰਿਹਾ ਹੈ। ਅਸੀਂ ਵੀ ਸਾਰੇ ਮਨਦੀਪ ਸਿੰਘ ਸਚਦੇਵਾ ਦੇ ਨਾਲ ਇਸ ਸਾਰੇ ਅਸਮਾਜਿਕ ਤੱਤਵਾਂ ਦੇ ਖਿਲਾਫ ਪੂਰੀ ਲੜਾਈ, ਪੂਰੀ ਜੰਗ ਲੜਾਂਗੇ।